ਚੰਡੀਗੜ੍ਹ ਦੀ ਪੰਜਾਬ ਯੂਨੀਵਰਸਿਟੀ ਅੱਜ ਪ੍ਰਦਰਸ਼ਨ ਦਾ ਮੈਦਾਨ ਬਣ ਗਈ, ਜਦੋਂ ਸਵੇਰ ਮੌਕੇ ਸੈਂਕੜੇ ਗੁੱਸੇ ਵਿੱਚ ਆਏ ਵਿਦਿਆਰਥੀਆਂ ਦੇ ਵੱਲੋਂ ਗੇਟ ਨੰਬਰ 2 ਤੋੜ ਦਿੱਤਾ ਗਿਆ ਅਤੇ ਯੂਨੀਵਰਸਿਟੀ ਦੇ ਕੈਂਪਸ ਦੇ ਵਿੱਚ ਉਹ ਦਾਖਲ ਹੋ ਗਏ। ਵਿਦਿਆਰਥੀ ਰਾਜ ਕਰੇਗਾ ਖਾਲਸਾ ਅਤੇ ਅਸੀਂ ਗੁਲਾਮ ਨਹੀਂ ਦੇ ਨਾਅਰੇ ਲਗਾ ਰਹੇ ਸਨ। ਇਹ ਪ੍ਰਦਰਸ਼ਨ ਸੈਨੇਟ ਤੇ ਸਿੰਡੀਕੇਟ ਵਿੱਚ ਕੀਤੇ ਜਾ ਰਹੇ ਬਦਲਾਵਾਂ ਦੇ ਵਿਰੋਧ ਦੇ ਵਿੱਚ ਹੋ ਰਿਹਾ। ਵਿਦਿਆਰਥੀਆਂ ਦਾ ਇਹ ਦਾਅਵਾ ਹੈ ਕਿ ਕੇਂਦਰੀ ਸਰਕਾਰ ਅਤੇ ਯੂਨੀਵਰਸਿਟੀ ਪ੍ਰਸ਼ਾਸਨ ਪੰਜਾਬ ਯੂਨੀਵਰਸਿਟੀ ਦੀ ਆਤਮ ਨਿਰਭਰਤਾ ਨੂੰ ਖਤਮ ਕਰਨ ਦੀ ਕੋਸ਼ਿਸ਼ਾਂ ਵਿੱਚ ਲੱਗੀ ਹੋਈ ਹੈ। ਉਹਨਾਂ ਦਾ ਕਹਿਣਾ ਹੈ ਕਿ ਇਹ ਯੂਨੀਵਰਸਿਟੀ ਪੰਜਾਬ ਦੀ ਧਰਤੀ ਉੱਤੇ ਬਣੀ ਹੈ ਅਤੇ ਇਸ ਦਾ ਹੱਕ ਪੰਜਾਬ ਨਾਲ ਹੀ ਰਹੇਗਾ। ਪ੍ਰਦਰਸ਼ਨ ਦੌਰਾਨ ਯੂਨੀਵਰਸਿਟੀ ਦੇ ਮੁੱਖ ਗੇਟਾਂ ਉੱਤੇ ਪੁਲਿਸ ਵੱਲੋਂ ਕਾਫੀ ਸੁਰੱਖਿਆ ਤਾਇਨਾਤ ਕੀਤੀ ਗਈ ਸੀ, ਪਰ ਫਿਰ ਵੀ ਵਿਦਿਆਰਥੀ ਰੁਕਾਵਟਾਂ ਤੋੜ ਕੇ ਅੰਦਰ ਦਾਖਲ ਹੋ ਗਏ। ਹਾਲਾਤ ਕੁਝ ਸਮੇਂ ਦੇ ਲਈ ਬੇਕਾਬੂ ਹੋ ਗਏ ਸਨ, ਜਿਸ ਕਾਰਨ ਯੂਨੀਵਰਸਿਟੀ ਦਾ ਆਮ ਕੰਮਕਾਜ ਅਤੇ ਕਲਾਸਾਂ ਵੀ ਪ੍ਰਭਾਵਿਤ ਹੋਈਆਂ। ਪ੍ਰਦਰਸ਼ਨਕਾਰੀ ਵਿਦਿਆਰਥੀਆਂ ਨੇ ਸਪਸ਼ਟ ਕਿਹਾ ਕਿ ਉਹ ਆਪਣਾ ਅੰਦੋਲਨ ਜਾਰੀ ਰੱਖਣਗੇ ਜਦ ਤੱਕ ਉਹਨਾਂ ਦੀਆਂ ਮੰਗਾਂ ਮੰਨੀਆਂ ਨਹੀਂ ਜਾਂਦੀਆਂ। ਯੂਨੀਵਰਸਿਟੀ ਪ੍ਰਸ਼ਾਸਨ ਨੇ ਹਾਲਾਤ ਸੰਭਾਲਣ ਦੇ ਲਈ ਮੀਟਿੰਗ ਬੁਲਾਈ ਹੈ, ਜਦਕਿ ਸੂਬਾ ਸਰਕਾਰ ਦੇ ਵੱਲੋਂ ਵੀ ਰਿਪੋਰਟ ਤਲਬ ਕੀਤੀ ਗਈ ਹੈ।
ਖੜੇ ਜੀ ਅਸੀਂ ਹੁਣ ਗੇਟ ਦੇਖਣਾ ਵੀ ਗੁਨਾਹ, ਦੱਸੋ ਗੇਟ ਕੋਲ ਖੜਨਾ ਵੀ ਗੁਨਾਹ ਅਸੀਂ ਕਿਹੜਾ ਕੁਛ ਲੜ ਰਹੇ
ਇਹ ਕੋਈ ਟਰੀਟ ਕਰਨ ਦਾ ਤਰੀਕਾ ਥੋੜੀ ਆ। ਜੇ ਬਜ਼ੁਰਗ ਮਾਤਾ ਜੀ ਕੋਈ ਗਏ ਆ, ਉਹਨਾਂ ਨੂੰ ਇੱਥੋਂ ਦੂਰੋਂ ਖੜ ਕੇ ਦੇਖ ਲਿਆ, ਕਿੱਡੀ ਕੁ ਵੱਡੀ ਗੱਲ ਹੈ ਵੀ ਉਹ ਗਿਰ ਨਾ ਜਾਣ।
ਅਸੀਂ ਯੂਨੀਵਰਸਿਟੀ ਦਾ ਗੇਟ ਵੀ ਦੇਖੋ ਨਹੀਂ ਦੇਖ ਸਕਦੇ ਹਾਂ।
ਤੁਸੀਂ ਤਾਂ ਐ ਭੱਜ ਕੇ ਆਏ ਹੋ ਜਿਵੇਂ ਡੰਗਰ ਆ ਅਸੀਂ।
ਉਹ ਡਰ ਨਹੀਂ ਸਾਨੂੰ।
ਇੱਕ ਯੂਨੀਵਰਸਿਟੀ ਦਾ ਗੇਟ ਦੇਖਣਾ ਦੇਖੋ ਹੋ ਗਿਆ।
ਬਿਲਕੁਲ ਬਿਲਕੁਲ, ਸਾਡੀ ਯੂਨੀਵਰਸਿਟੀ ਆ, ਅਸੀਂ ਬਚਾਉਣੀ ਆ, ਉਹਦੇ ਵਾਸਤੇ ਆਏ ਆ, ਪੀਸਫੁਲ ਆਏ ਆ। ਤੁਹਾਨੂੰ ਸਾਡੇ ਹੱਥਾਂ 'ਚ ਕੋਈ ਨਜ਼ਰ ਆ ਰਿਹਾ? ਬਿਲਕੁਲ ਫ੍ਰੀ ਹੈਂਡ ਆਏ ਆ ਤੇ ਸਾਨੂੰ ਟੁੱਟ ਕੇ ਭੱਜ ਭੱਜ ਕੇ ਐ ਪੈਂਦੇ ਜਿਵੇਂ ਅਸੀਂ ਡੰਗਰ ਹੁੰਨੇ ਆ। ਅਸੀਂ ਖਾਲੀ ਹੱਥ ਖੜੇ, ਕਿਸੇ ਨੂੰ ਕੁਝ ਕਿਹਾ ਇਹਨਾਂ ਨੂੰ ਅਸੀਂ ਅੱਜ ਤੱਕ? ਹੁਣ ਇਹ ਦੱਸ ਦੇਣ, ਜਦ ਦੇ ਨੌਜਵਾਨ ਆਏ ਆ ਸਵੇਰ ਦੇ, ਕਿਸੇ ਇੱਕ ਵੀ ਪੁਲਿਸ ਵਾਲੇ ਨੂੰ ਕੋਈ ਫਾਲਤੂ ਬੋਲਿਆ ਹੋਵੇ, ਕਿਸੇ ਨੂੰ ਕੁਝ ਕਿਹਾ ਹੋਵੇ? ਖਾਲੀ ਹੱਥ ਖੜੇ ਆ, ਮਾੜਾ ਜਿਹਾ ਕੋਲ ਆਨੇ ਆ, ਭੱਜੇ ਆਉਂਦੇ ਆ ਜਿਵੇਂ ਅਸੀਂ ਡੰਗਰ ਆ।
ਇਹ ਸ਼ਾਂਤ ਵੀ ਢੰਗ ਨਾਲ
ਵੀ ਇੱਥੇ ਵੀ ਨਹੀਂ ਖੜਨਾ, ਉਹ ਪਰਲੇ ਪਾਸੇ ਜਾਓ, ਰੋਂਗ ਸਾਈਡ, ਇੱਥੇ ਖੜਨ ਵੀ ਨਹੀਂ ਦੇ ਰਹੇ, ਧੱਕੇ ਮਾਰ ਮਾਰ ਉੱਧਰ ਭਜਾਉਂਦੇ ਆ। ਇੱਕ ਬਜ਼ੁਰਗ ਮਾਤਾ ਜੀ ਆਏ ਸੀ, ਉਹਨਾਂ ਨੇ ਅੰਦਰ ਜਾਣਾ ਸੀ, ਬਹੁਤ ਇਮੋਸ਼ਨਲ ਹੋਏ ਹੋਏ ਸੀ। ਉਹ ਕਹਿੰਦੇ ਮੈਂ 1954 55 ਦੇ ਵਿੱਚ ਇੱਥੇ ਪੜ੍ਹੀ ਆ। 86 86 ਸਾਲ ਦੀ ਉਹਨਾਂ ਦੀ ਉਮਰ ਹੈ, ਉਹਨਾਂ ਨੇ ਅੰਦਰ ਜਾਣਾ ਸੀ। ਉਹ ਵਿਚਾਰੇ ਇੱਥੋਂ ਮੱਸਾ ਟੱਪ ਕੇ ਅਸੀਂ ਉਹਨਾਂ ਨੂੰ ਦੇਖਣ ਆਏ ਸੀ ਵੀ ਮਾਤਾ ਜੀ ਅੰਦਰ ਚਲੇ ਗਏ ਜਾਂ ਇਹ ਉਹਨਾਂ ਨੂੰ ਅੰਦਰ ਜਾਣ ਦੇ ਰਹੇ ਕਿ ਨਹੀਂ।
ਉਹ ਰਹੇ ਮਾਤਾ ਸਾਹਮਣੇ।
ਉਹ ਤਾਂ ਬਜ਼ੁਰਗ ਹੈ, ਉਹ ਤਾਂ ਨਹੀਂ ਕੋਈ ਨੁਕਸਾਨ ਕਰ ਸਕਦੇ। ਦੇਖੋ, ਉਹਨਾਂ ਨੂੰ ਨਹੀਂ ਜਾਣ ਦਿੱਤਾ। ਵਾਕਈ ਸਹੀ ਗੱਲ, ਉਹਨਾਂ ਨੂੰ ਨਹੀਂ ਜਾਣ ਦਿੱਤਾ, ਉਹ ਖੜੇ ਆ। ਜੇ ਉਹਨਾਂ ਨੂੰ ਦੇਖਣ ਵਾਸਤੇ ਅਸੀਂ ਅੱਗੇ ਆ ਗਏ, ਇਹ ਟੁੱਟ ਕੇ ਭੱਜ ਕੇ ਸਾਨੂੰ ਐ ਪਏ ਨੇ। ਇਹਨਾਂ ਦਾ ਕੀ ਮਤਲਬ ਐ ਇਦਾਂ ਪੈਣ ਦਾ ਸਾਨੂੰ?
ਜਿਹੜੇ ਖਾਲੀ ਹੱਥ ਆ, ਕੋਈ ਸਾਡੇ ਕੋਲੇ ਕੀ ਹੈ?
ਅਸੀਂ ਕੁਝ ਕਰਤਾ ਕਿਸੇ ਨੂੰ?
ਸਾਡੇ ਕੋਲੇ ਕੋਈ ਹਥਿਆਰ ਚੱਕਿਆ ਹੋਇਆ? ਖਾਲੀ ਹੱਥ ਖੜੇ ਆ, ਸ਼ਾਂਤਮਈ ਢੰਗ ਦੇ ਨਾਲ ਗੱਲ ਕਰ ਰਹੇ ਆ।
ਅਸੀਂ ਯੂਨੀਵਰਸਿਟੀ ਸਟੂਡੈਂਟ ਆ ਭਾਜੀ, ਅਸੀਂ ਯੂਨੀਵਰਸਿਟੀ ਸਟੂਡੈਂਟ, ਅਸੀਂ ਪੜ੍ਹਦੇ ਹਾਂ।